ਤਾਂ ਅਜਨਾਲਾ ਵਾਸੀਆਂ ਦੇ ਲਈ, ਅਜਨਾਲਾ ਸਬ ਡਿਵੀਜ਼ਨ ਦੇ ਵਾਸੀਆਂ ਦੇ ਲਈ ਕੁਝ ਰਾਹਤ ਦੀ ਖਬਰ ਜ਼ਰੂਰ ਹੈ ਕਿ ਪਾਣੀ ਦਾ ਲੈਵਲ ਜਿਹੜਾ ਹੈ ਉਹ ਕੁਝ ਘਟਣਾ ਸ਼ੁਰੂ ਹੋ ਗਿਆ ਹੈ। ਫਿਰ ਵੀ ਜਿਸ ਜਗ੍ਹਾ ਦੇ ਉੱਤੇ ਪਾਣੀ ਹੈ ਉੱਥੇ ਜਿਹੜੇ ਕਿਸ਼ਤੀਆਂ ਦੇ ਰਾਹੀਂ ਜਿਹੜੀ ਮਦਦ ਹੈ ਤੁਸੀਂ ਦੇਖ ਸਕਦੇ ਹੋ ਪਹੁੰਚਾਈ ਜਾ ਰਹੀ ਹੈ। ਇਹ ਤਸਵੀਰਾਂ ਸਿੱਧੀਆਂ ਅਜਨਾਲਾ ਦੀਆਂ ਨੇ, ਜਿਹੜੀ ਇੱਥੋਂ ਗੱਗੋਮਾਲ ਤੋਂ ਵਾਇਆ ਜਿਹੜੀ ਇੱਥੇ ਡੇਰਾ ਬਾਬਾ ਰਮਦਾਸ, ਡੇਰਾ ਬਾਬਾ ਨਾਨਕ ਨੂੰ ਜੋ ਸੜਕ ਜਾਂਦੀ ਹੈ, ਤਾਂ ਸਾਹਮਣੇ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਜਿਹੜੇ ਪਾਣੀ ਦਾ ਜਿਸ ਲੈਵਲ ਦੇ ਉੱਤੇ ਲੈਵਲ ਹੈ ਤਾਂ ਗੱਡੀਆਂ ਜਿਹੜੀਆਂ, ਕਿਉਂਕਿ ਬੀਤੇ ਕੱਲ ਇਸ ਪਾਣੀ ਦੇ ਵਿੱਚੋਂ ਜਿਹੜੀਆਂ ਕਾਰਾਂ ਜਾਂ ਫੋਰ ਵੀਲਰ ਸੀ ਉਹ ਨਹੀਂ ਸੀ ਨਿਕਲ ਪਾ ਰਹੇ, ਪਰ ਹੁਣ ਜਿਹੜੀਆਂ ਕਾਰਾਂ ਨੇ, ਕਿਉਂਕਿ ਪਾਣੀ ਦਾ ਲੈਵਲ ਜ਼ਰੂਰ ਕੁਝ ਨੀਵਾਂ ਹੋਇਆ ਹੈ ਤੇ ਇਸ ਪਾਸੇ ਜਿਹੜਾ ਪਾਣੀ ਦੇ ਜਿਹੜੇ ਹਾਲਾਤ ਨੇ, ਪਾਣੀ ਜਿਹੜਾ ਇਸ ਜਗ੍ਹਾ ਤੇ ਪਹੁੰਚਿਆ ਨੇ। ਸਮਾਜ ਸੇਵੀ ਜਥੇਬੰਦੀਆਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਇੱਥੇ ਡਟੀਆਂ ਹੋਈਆਂ ਨੇ, ਕਿਸ਼ਤੀਆਂ ਦੇ ਰਾਹੀਂ ਜਿਹੜੀ ਮਦਦ ਹੈ ਉਹ ਪਹੁੰਚਾਈ ਜਾ ਰਹੀ ਹੈ ਔਰ ਆਮ ਲੋਕਾਂ ਤੱਕ ਇਹ ਮਦਦ ਜਿਹੜੀ ਹੈ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਧਾਰਮਿਕ ਜਥੇਬੰਦੀਆਂ ਇਸ ਪਾਸੇ ਕਿਸ਼ਤੀਆਂ ਦੀ Dainik Savera ਦੇ ਜ਼ਰੀਏ ਅਸੀਂ ਕੱਲ ਰਿਪੋਰਟ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਬੇੜੀਆਂ ਦੇ ਜ਼ਰੀਏ ਜਿਹੜੇ ਲੋਕਾਂ ਤੱਕ ਜੋ ਬਣਦੀ ਸਮੱਗਰੀ ਆ ਪਹੁੰਚਾਈ ਜਾ ਰਹੀ ਹੈ ਔਰ ਲੋਕ ਜਿਹੜੇ ਨੇ ਰੈਸਕਿਊ ਕਰਕੇ ਵੀ ਤੁਸੀਂ ਦੇਖ ਸਕਦੇ ਹੋ ਲਿਆਂਦੇ ਜਾ ਰਹੇ ਨੇ। ਸਮਾਨ ਜਿਹੜਾ ਕਿਸ਼ਤੀਆਂ ਦੇ ਵਿੱਚ ਰੱਖਿਆ, ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਜਿਹੜੀ ਹੈ ਪਰਿਵਾਰਾਂ ਦੇ ਨਾਲ ਕਰਾਂਗੇ ਇਸ ਪਾਸੋਂ ਦੀ ਜਾ ਕੇ ਕਿ ਜਿਹੜੇ ਲੋਕ ਨੇ ਇਹਨਾਂ ਨੂੰ ਕਿਸ਼ਤੀਆਂ ਦੇ ਰਾਹੀਂ ਰੈਸਕਿਊ ਕਰਕੇ ਜ਼ਰੂਰ ਲਿਆਂਦਾ ਗਿਆ ਹੈ। ਪਰ ਕੁਝ ਪਾਣੀ ਜਿਹੜਾ, ਹਾਲਾਂਕਿ ਬਾਰਿਸ਼ ਜਿਹੜੀ ਹੈ ਲਗਾਤਾਰ ਰੁਕ ਰੁਕ ਕੇ ਅਜਨਾਲਾ ਦੇ ਵਿੱਚ ਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਹੋ ਰਹੀ ਹੈ, ਜਿਸ ਕਰਕੇ ਜਿਹੜਾ ਬਾਰਿਸ਼ ਦੇ ਵਿੱਚ ਬਾਰਿਸ਼ ਦਾ ਪਾਣੀ ਜਿਹੜਾ ਇਹ ਜਿਸ ਕਰਕੇ ਪਾਣੀ ਦਾ ਲੈਵਲ ਘਟਣ ਦਾ ਜਿਹੜਾ ਨਾਮ ਉਹ ਨਹੀਂ ਲੈ ਰਿਹਾ। ਤਾਂ ਉਸ ਪਾਸੇ ਜਿਹੜੀਆਂ ਹੁਣ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ, ਇਸ ਪਾਸੇ ਜਿਹੜਾ ਪਾਣੀ ਹੈ ਇਹ ਜ਼ਰੂਰ ਕੁਝ ਹੇਠਾਂ ਗਿਆ ਹੈ ਤੇ ਇਸ ਪਾਸੋਂ ਜ਼ਰੂਰ ਜਿਹੜਾ ਨਜ਼ਰ ਮਾਰੀ ਜਾਵੇ ਤਾਂ ਇਹ ਇਸ ਪਾਸੇ ਜਿਹੜੇ ਲੋਕ ਨੇ ਇਹਨਾਂ ਨੂੰ ਰੈਸਕਿਊ ਕਰਕੇ ਅੱਗੇ ਪਹੁੰਚਾਇਆ ਜਾ ਰਿਹਾ ਹੈ ਇਸ ਜਗ੍ਹਾ ਦੇ ਉੱਤੇ। ਸਰ, ਅੱਗੇ ਜਾ ਰਹੇ ਤੁਸੀਂ? ਕੀ ਨਾਮ ਹੈ ਸਰ ਤੁਹਾਡਾ ਜੀ? ਬਾਬਾ ਜੀ, ਕੀ ਨਾਮ ਹੈ?
ਪ੍ਰਦੀਪ ਸਿੰਘ ਜੀ।
ਪ੍ਰਦੀਪ ਜੀ, ਅੱਗੇ ਰਾਹਤ ਸਮੱਗਰੀ ਦੇਣ ਜਾ ਰਹੇ ਹੋ ਜੀ?
ਨਹੀਂ ਸਰ, ਅਸੀਂ ਮੈਡੀਸਨ ਲੈ ਕੇ ਜਾ ਰਹੇ ਹਾਂ ਜੀ।
ਤੁਸੀਂ ਮੈਡੀਸਨ ਲੈ ਕੇ ਜਾ ਰਹੇ, ਕਿੱਥੋਂ, ਕਿਸ ਜਗ੍ਹਾ ਤੋਂ ਆਏ ਹੋ ਤੁਸੀਂ?
ਰਾਏਕੋਟ ਤੋਂ ਜੀ।
ਰੈੱਡ ਫੋਰਟ ਤੋਂ?
ਰਾਏਕੋਟ ਤੋਂ ਜੀ, ਰਾਏਕੋਟ।
ਰਾਏਕੋਟ ਤੋਂ।
ਹਾਂਜੀ।
ਤੇ ਦਵਾਈਆਂ ਲੈ ਕੇ ਜਾ ਰਹੇ ਹੋਗੇ ਨਾ?
ਹਾਂਜੀ, ਦਵਾਈਆਂ ਲੈ ਕੇ ਜਾ ਰਹੇ ਹਾਂ।
ਤੇ ਪਹਿਲਾ ਗੇੜਾ ਕਿ ਅੱਗੇ ਵੀ ਗਏ ਸੀ?
ਪਹਿਲਾ ਗੇੜਾ ਜੀ ਅੱਜ।
ਪਹਿਲਾ ਗੇੜਾ ਹੈ ਜੀ।
ਹਾਂਜੀ।
ਤਾਂ ਇਹ ਅੱਗੇ ਜਿਹੜੀ ਇਹ ਦਵਾਈ ਅੱਗੇ ਵੀ ਪਹੁੰਚਾਈ ਹੈ ਕਿ ਅੱਜ ਹੀ ਜਾ ਰਹੀ ਹੈ ਜੀ?
ਨਹੀਂ, ਅਸੀਂ ਅੱਜ ਪਹਿਲੇ ਨੂੰ ਲੈ ਕੇ ਜਾ ਰਹੇ ਹਾਂ ਜੀ।
ਠੀਕ ਹੈ, ਤਾਂ ਕਿੰਨੀ ਮੈਂ ਡਾਕਟਰਾਂ ਦੀ ਟੀਮ ਹੈ ਤੁਹਾਡੇ ਨਾਲ?
ਹਾਂਜੀ ਹਾਂਜੀ ਹਾਂਜੀ।
ਤਾਂ ਇਹ ਜਿਹੜੀਆਂ ਜਿਹੜੀਆਂ ਹਿਊਮਨ ਮੈਡੀਸਿਨ ਨੇ ਇਹ ਹੈ ਕਿ ਜਾਂ ਇਸ ਤੋਂ ਇਲਾਵਾ ਵੈਟਰਨਰੀ ਡਾਕਟਰ ਵੀ ਟੀਮ ਗਈ ਤੁਹਾਡੇ ਨਾਲ?
ਨਹੀਂ ਨਹੀਂ, ਦੂਜੀ ਮੈਡੀਸਨ ਹੀ ਹੈ ਜੀ, ਵੈਟਰਨਰੀ ਡਾਕਟਰ ਦੀ ਨਹੀਂ ਹੈਗੀ।
ਠੀਕ ਹੈ, ਠੀਕ ਹੈ। ਤਾਂ ਤੁਹਾਡੀ ਐਨਜੀਓ ਆ ਕੋਈ ਜਾਂ ਆਪਣੇ ਤੌਰ ਤੇ ਸੇਵਾ ਕਰ ਰਹੇ ਹੋ?
ਨਹੀਂ ਨਹੀਂ, ਸਾਡਾ ਆਪਦਾ ਕਲੀਨਿਕ ਹੈ ਜੀ, ਆਪਦੀ।
Very good. ਤਾਂ ਇਹ ਨ- ਰਾਏਕੋਟ ਤੋਂ ਤੁਸੀਂ ਦੇਖੋ ਪੂਰੇ ਪੰਜਾਬ ਤੋਂ ਲੋਕ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ ਔਰ ਮੈਡੀਕਲ ਸਪਲਾਈ ਜਿਹੜੀ ਹੈ ਇੱਥੋਂ ਅੱਗੇ ਹੜ੍ਹ ਪੀੜਤਾਂ ਦੇ ਲਈ ਪਹੁੰਚਾਈ ਜਾ ਰਹੀ ਹੈ। ਇਹ ਸਿੱਧੀਆਂ ਤਸਵੀਰਾਂ ਅਜਨਾਲਾ ਦੀਆਂ ਨੇ। ਬਾਬਾ ਜੀ, ਕੁਝ ਪਾਣੀ ਕੱਲ੍ਹ ਨਾਲੋਂ ਤੇ ਘੱਟ ਹੋਇਆ ਲੱਗਦਾ?
ਹਾਂਜੀ ਹਾਂਜੀ, ਕਾਫੀ ਘੱਟ ਹੋ ਗਿਆ, ਤਿੰਨ ਤੋਂ ਚਾਰ ਫੁੱਟ ਘੱਟ ਹੋ ਗਿਆ।
ਕੱਲ੍ਹ ਨਾਲੋਂ ਘੱਟ ਹੈ ਜੀ।
ਹਾਂਜੀ ਹਾਂਜੀ, ਘੱਟ ਹੋ ਗਿਆ ਪਾਣੀ।
ਤੁਸੀਂ ਤਾਂ ਪੱਕੇ ਪ੍ਰਬੰਧ ਕੀਤੇ ਸਾਰੇ ਪਾਸੇ ਹੈ।
ਇਦਾਂ ਹੀ ਆ ਜੀ, ਤੁਹਾਨੂੰ ਪਤਾ ਫਿਰ ਪ੍ਰਬੰਧ ਨੇ ਸੰਗਤ ਨੂੰ ਅੱਗੋਂ ਕੱਢ ਕੇ ਵੀ ਲਿਆਉਣਾ, ਜਲ ਪਾਣੀ ਵੀ ਦੇ ਕੇ ਆਉਣਾ ਪੈਣਾ। ਪ੍ਰਬੰਧ ਕਰਾਂਗੇ ਤਾਂ ਫੇਰ ਹੀ ਸੂਤ ਆਊ ਕੰਮ ਜੀ।
ਤਾਂ ਬਿਲਕੁਲ ਇਹ ਜਿਹੜੀਆਂ ਤਸਵੀਰਾਂ ਅਜਨਾਲਾ ਦੀਆਂ ਨੇ, ਜਿੱਥੇ ਦੇਖੋ ਜਿਹੜੀਆਂ ਟਰਾਲੀਆਂ ਭਰ ਭਰ ਇਸੇ ਤਰ੍ਹਾਂ ਹੀ ਲੋਕਾਂ ਦੀਆਂ ਜਾ ਰਹੀਆਂ ਨੇ, ਟਰਾਲੀਆਂ ਭਰ ਕੇ ਦੂਸਰੇ ਪਾਸੇ ਕਿ ਜਿਹੜੇ ਲੋਕ ਫਸੇ ਹੋਏ ਨੇ ਔਰ ਇਹਨਾਂ ਨੂੰ ਪੀਣ ਵਾਲੇ ਪਾਣੀ ਤੋਂ ਲੈ ਕੇ ਹਰ ਤਰ੍ਹਾਂ ਦੀ ਜਿਹੜੀ ਵਿਵਸਥਾ ਇਸ ਜਗ੍ਹਾ ਦੇ ਉੱਤੇ ਕੀਤੀ ਗਈ ਹੈ ਤੇ ਅਪੀਲ ਕੀਤੀ ਜਾ ਰਹੀ ਹੈ ਲੋਕਾਂ ਨੂੰ ਕਿ ਜਿਹੜੀ ਵੱਧ ਤੋਂ ਵੱਧ ਇੱਥੇ ਜਿਹੜੀ ਰਾਹਤ ਸਮੱਗਰੀ, ਕਿਉਂਕਿ ਬੀਤੇ ਕੱਲ ਜਿਹੜੀ ਗੱਲ ਗੱਲ ਸਾਹਮਣੇ ਆਈ ਸੀ ਉਸ ਸਭ ਦੇ ਵਿੱਚ ਜੋ ਇਹ ਪਤਾ ਲੱਗਾ ਸੀ ਕਿ ਜਿਹੜਾ ਚਾਰੇ ਦੀ ਸਮੱਸਿਆ ਜ਼ਿਆਦਾ ਵੱਧਦੀ ਜਾ ਰਹੀ ਹੈ, ਕਿਉਂਕਿ ਚਾਰਾ ਜਿਹੜਾ ਹੈ ਉਹ ਜਿਹੜੇ ਮਾਲ ਡੰਗਰ ਅੱਗੇ ਫਸਿਆ ਉਹਨਾਂ ਦੇ ਲਈ ਜਿਹੜਾ ਉਹ ਜ਼ਰੂਰ ਕੁਝ ਘਟਿਆ ਹੈ, ਤਾਂ ਉਸ ਦੀ ਡਿਮਾਂਡ ਵੱਧ ਕੀਤੀ ਗਈ ਸੀ। ਪਰ ਹੁਣ ਚਾਰੇ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਰਾਹਤ ਦੀ, ਤਾਂ ਜਿਹੜੇ ਰਾਸ਼ਨ ਪਾਣੀ ਹੈ ਉਸ ਨੂੰ ਉਹ ਲੈ ਕੇ ਪਹੁੰਚੇ। ਸਾਹਮਣੇ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਬੇੜੀਆਂ ਦੇ ਜ਼ਰੀਏ ਜਿਹੜੀ ਹੜ੍ਹ ਪੀੜਤਾਂ ਤੱਕ ਜਿਹੜੀ ਮਦਦ ਹੈ ਉਹ ਪਹੁੰਚਾਈ ਜਾ ਰਹੀ ਹੈ, ਭਾਵੇਂ ਖਾਣ ਪੀਣ ਵਾਲਾ ਸਮਾਨ ਹੋਵੇ, ਭਾਵੇਂ ਜਿਹੜੀਆਂ ਦਵਾਈਆਂ ਮੈਡੀਸਨ ਹੋਣ, ਕਿਉਂਕਿ ਵੱਖ-ਵੱਖ ਥਾਵਾਂ ਦੇ ਉੱਤੇ ਮੈਡੀਕਲ ਕੈਂਪ ਵੀ ਬੀਤੇ ਕੱਲ ਜ਼ਰੂਰ ਲਗਾਏ ਗਏ ਸੀ। ਤਾਂ ਇਸ ਪਾਸੋਂ ਜਿਹੜੇ ਇਸ ਪਾਸੋਂ ਦਿਖਾ ਦਿੰਦੇ ਆ ਤੁਹਾਨੂੰ ਅਜਨਾਲਾ ਦੇ ਅਗਲੇ ਪਾਸੇ ਜਿਹੜੇ ਤਕਰੀਬਨ ਪੰਜਾਹ ਦੇ ਕਰੀਬ ਪਿੰਡ ਪ੍ਰਭਾਵਿਤ ਹੋਏ ਨੇ। ਅੱਜ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਵੀ ਇਸ ਖੇਤਰ ਦਾ ਨਿਰੀਖਣ ਕਰਨ ਦੇ ਲਈ ਪਹੁੰਚ ਰਹੇ ਨੇ ਔਰ ਸਾਹਮਣੇ ਜੇ ਝਾਤੀ ਮਾਰੀ ਜਾਵੇ ਤਾਂ ਟਰਾਲੀਆਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਸ ਪਾਸੇ ਜਿਹੜੀਆਂ ਭਰ ਭਰ ਕੇ ਪਹੁੰਚ ਰਹੀਆਂ ਨੇ। ਲੋਕ ਜਿਹੜੇ ਨੇ ਮਦਦ ਲੈ ਕੇ ਮੋਟਰਸਾਈਕਲਾਂ ਦੇ ਉੱਤੇ ਵੀ ਮਦਦ ਲੈ ਕੇ ਪਹੁੰਚ ਰਹੇ ਨੇ ਤਾਂ ਕਿ ਇਹ ਜਿਹੜੀ ਮਦਦ ਹੈ ਪਹੁੰਚਾਈ ਜਾਵੇ। ਦਵਾਈਆਂ ਲੈ ਕੇ ਆਏ ਨੇ ਸਰ, ਤੁਸੀਂ ਦੇਖ ਸਕਦੇ ਹੋ ਸਕੂਟਰੀ ਦੇ ਉੱਤੇ, ਕਿਉਂਕਿ ਹਰ ਤਰ੍ਹਾਂ ਦੀ ਦਵਾਈ ਹੈ, ਕਿਉਂਕਿ ਅਸੀਂ
ਦਵਾਈਆਂ ਦਵਾਈਆਂ ਲੈ ਕੇ ਆਏ ਆ, ਮੈਡੀਸਨ ਲੈ ਕੇ ਆਏ ਆ ਵੀਰ ਭਰਾਵਾਂ ਦੇ ਸੰਯੋਗ ਨਾਲ। ਸੈਨੀਟਰੀ ਪੈਡ ਦੀ ਬਹੁਤ ਲੋੜ ਸੀ, ਉਹ ਚੀਜ਼ਾਂ ਲੈ ਕੇ ਇਹ ਸਾਡੀ ਕੋਸ਼ਿਸ਼ ਆ ਵੀ ਅਸੀਂ ਪਿੰਡਾਂ ਤੱਕ ਪਹੁੰਚਾਈਏ।
ਇਹ ਅੱਗੇ ਪਹੁੰਚਾ ਕੇ ਆਉਣੇ ਆ ਜੀ, ਪਹੁੰਚ ਜਾਣਗੇ ਕਿ ਓਕੇ।
ਕੱਲ ਅਸੀਂ ਗਏ ਸੀ ਤੇ ਸੜਕਾਂ ਤੱਕ ਹੀ ਆਇਆ ਜਾਂਦਾ, ਪਿੰਡਾਂ ਤੱਕ ਨਹੀਂ ਪਹੁੰਚਦਾ।
ਹਾਂ, ਕੱਲ ਪਾਣੀ ਜ਼ਿਆਦਾ ਸੀਗਾ, ਪਾਣੀ ਜ਼ਿਆਦਾ ਸੀ ਕੱਲ,
ਤੇ ਉਹਦੇ ਚੱਕਰ 'ਚ ਹੁਣ ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ ਆਪਾਂ ਸਕੂਟਰੀਆਂ, ਮੋਟਰਸਾਈਕਲ ਜਿੱਥੋਂ ਤੱਕ ਜਾਂਦਾ ਆਪਾਂ ਲੈ ਕੇ ਪਹੁੰਚਾ ਕੇ ਆਈਏ।
ਜਿੱਥੋਂ ਤੱਕ ਵੀ ਜਾਂਦਾ ਪਹੁੰਚਾਓ ਜੀ। ਤਾਂ ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਤਾਂ ਇਸ ਤਰ੍ਹਾਂ ਦੇ ਸੱਜਣ ਪੁਰਸ਼ ਜਿਹੜੇ ਨੇ, ਕੋਈ ਸਕੂਟਰ ਮੋਟਰਸਾਈਕਲਾਂ ਦੇ ਉੱਤੇ ਆ ਰਿਹਾ ਹੈ, ਕੋਈ ਟਰੈਕਟਰਾਂ ਦੇ ਉੱਪਰ ਇਸ ਪਾਸੇ। ਤਾਂ ਬਾਬਾ ਜੀ ਕਿਹੜੇ ਕਿਹੜੇ ਪਿੰਡੋਂ ਆਏ ਤੁਸੀਂ?
ਜਗਦੇਵ ਖੁਰਦ ਤੋਂ।
ਅੱਗੇ ਮਦਦ ਦੇਣ ਜਾ ਰਹੇ ਕਿ ਲੈਣ ਜਾ ਰਹੇ? ਕਿਤੇ ਕਿੱਥੇ ਜਾ ਰਹੇ ਹੋ?
ਆਈ ਭਰਾਵਾ ਘਰ ਵਾਸਤੇ ਸੌਦਾ ਲੈ ਕੇ ਆਏ ਆ, ਡੰਗਰਾਂ ਵਾਸਤੇ ਫੀਡ ਲੈ ਆਏ ਨੇ, ਘਰ ਵਾਸਤੇ ਸੌਦਾ ਲੈ ਕੇ ਆਏ।
ਸੌਦਾ ਲੈ ਕੇ ਆਏ ਹੋ। ਯਾਰ ਡੰਗਰ ਡੰਗਰਾਂ ਦਾ ਉੱਥੇ ਨੁਕਸਾਨ ਜਿਹੜਾ ਸੀ ਪਹਿਲਾਂ ਕਹਿੰਦੇ ਹੋ ਰਿਹਾ ਸੀ ਕਾਫੀ।
ਪੱਠੇ ਪੁੱਠੇ ਖਰਾਬ ਹੋ ਗਏ ਹੁਣ ਤੇ ਮਾੜੀ ਮੋਟੀ ਜਿਹੜੀ ਤੂੜੀ ਬਚੀ ਉਹ ਗਿੱਲੀ ਗੁੱਲੀ ਕਰਕੇ ਪਾਉਣ ਡਏ ਆ, ਗਤਾਵਾ ਕਰਨ ਡਏ ਆ।
ਤਾਂ ਬਿਲਕੁਲ ਇਹ ਜਿਹੜਾ ਡੰਗਰਾਂ ਦੇ ਲਈ ਤੁਸੀਂ ਦੇਖ ਸਕਦੇ ਹੋ ਜਿਹੜਾ ਸਮਾਨ ਹੈ, ਇਹ ਚੋਕਰ ਤੇ ਚਾਰਾ ਜਿਹੜਾ ਡੰਗਰਾਂ ਦੇ ਲਈ ਹੈ ਉਹ ਜ਼ਰੂਰ ਲੈ ਕੇ ਲੋਕ ਆਪਣੇ ਪੱਧਰ ਤੇ ਵੀ ਆ ਰਹੇ ਨੇ। ਮਦਦ ਵੀ ਜਿਹੜੀ ਹੈ ਜ਼ਰੂਰ ਇਸ ਜਗ੍ਹਾ ਦੇ ਉੱਤੇ ਕੀਤੀ ਜਾ ਰਹੀ ਹੈ ਤੇ ਇਸ ਪੁਆਇੰਟ ਦੇ ਉੱਤੇ ਸਭ ਤੋਂ ਵੱਧ ਜਿਹੜੀ ਰਾਹਤ ਹੈ ਅਸੀਂ ਇਸ ਜਗ੍ਹਾ ਦੇ ਉੱਤੇ ਇਸ ਕਰਕੇ ਮੌਜੂਦ ਆ ਕਿ ਇਸ ਜਗ੍ਹਾ ਤੋਂ ਸਭ ਤੋਂ ਵੱਧ ਜਿਹੜੀ ਮਦਦ ਹੈ ਅੱਗੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇੱਥੇ ਜਿਹੜੇ ਹੋਰ ਵੀ ਰਾਹਤ ਨੇ ਤਾਂ ਸਾਬਕਾ ਕੌਂਸਲਰ ਅੰਮ੍ਰਿਤਸਰ ਤੋਂ ਪਹੁੰਚੇ ਨੇ।
ਸਾਬਕਾ ਕਾਉਂਸਲਰ
ਤੇ ਸਰ ਤੁਸੀਂ ਮਦਦ ਲੈ ਕੇ, ਕੀ ਨਾਮ ਕੀ ਵਾਲਾ ਨਾਮ ਦੱਸ ਦਿਓ ਆਪਣਾ।
ਕੁ- ਕੁਲਜਿੰਦਰ ਸਿੰਘ ਬਾਬਾ ਜੀ।
ਕੁਲਜਿੰਦਰ ਜੀ, ਮਦਦ ਲੈ ਕੇ ਪਹੁੰਚੇ ਹੋ, ਕਿੱਧਰ ਜਾ ਰਹੇ ਹੋ ਤੁਸੀਂ?
ਮੈਂ ਜੀ ਜਿੱਦਣ ਦਾ ਪਾਣੀ ਆਇਆ ਸੀ ਰੋਜ਼ ਡੇਲੀ ਮਦਦ ਲੈ ਕੇ ਆ ਰਹੇ ਹਾਂ। ਕੱਲ ਵੀ ਅਸੀਂ ਸੱਤ ਟਰਾਲੀਆਂ ਤੂੜੀ ਦੀਆਂ ਵੰਡਦੀਆਂ, ਸਾਰਾ ਸਮਾਨ ਵ- ਲੰਗਰ ਤਾਈਂ ਸੁੱਕੀ ਰਸਤ ਸਭ ਕੁਝ ਵੰਡ ਕੇ ਗਏ ਕੱਲ।
ਚਾਰੇ ਦੀ ਕਾਫੀ ਸਮੱਸਿਆ ਸੀ ਨਾ,
ਚਾਰ ਚਾਰੇ ਦੀ ਬਹੁਤ ਸਮੱਸਿਆ ਸੀ ਜੀ।
ਤਾਂ ਹੁਣ ਇਕੱਠਾ ਕੀ ਸ਼ਹਿਰੋਂ ਮਿਲ ਗਿਆ ਜਾਂ ਉਸ
ਹਾਂ, ਹਾਂਜੀ ਹਾਂਜੀ, ਹੈ, ਨਹੀਂ ਸਮੱਸਿਆ ਹੈ ਜੀ, ਕੱਲ ਨੂੰ ਆਉਣਾ ਸਾਡਾ ਚਾਰਾ।
ਤੇ ਤਰਪਾਲਾਂ ਵੀ ਕੱਟ ਕੇ ਦੇ ਰਹੇ ਹੋ?
ਆ, ਹਾਂਜੀ, ਤਰਪਾਲਾਂ ਵੇਖੋ ਗੱਡੀ ਭਰੀ ਆ, ਜਿੱਥੇ ਲੋੜ ਆ ਲੋੜ ਮੁਤਾਬਕ ਅਸੀਂ ਦੇ ਕੇ ਜਾ ਰਹੇ ਹਾਂ।
ਬਿਲਕੁਲ ਇਸ ਪਾਸੇ ਗੱਡੀ ਦੇ ਵਿੱਚ ਤੁਸੀਂ ਦੇਖ ਸਕਦੇ, ਜਿਵੇਂ ਅਸੀਂ ਲਗਾਤਾਰ ਇਹ ਰਿਪੋਰਟ ਕਰ ਰਹੇ ਹਾਂ ਕਿ ਲੋਕ ਜਿਹੜੇ ਨੇ ਆਪਣੀਆਂ ਗੱਡੀਆਂ ਦੇ ਵਿੱਚ ਵੀ, ਵੱਡੀਆਂ ਗੱਡੀਆਂ ਦੇ ਵਿੱਚ ਹਰ ਤਰ੍ਹਾਂ ਦਾ ਸਮਾਨ ਲੈ ਕੇ ਪਹੁੰਚ ਰਹੇ ਨੇ ਤਾਂ ਕਿ ਲੋਕਾਂ ਤੱਕ ਜਿਹੜੀ ਮਦਦ ਹੈ ਕੀਤੀ ਜਾਵੇ। ਤਾਂ ਇਹਦੇ ਵਿੱਚ ਤਰਪਾਲਾਂ ਜਿਹੜੀਆਂ ਨੇ ਉਹ ਲੱਦੀਆਂ ਗਈਆਂ ਨੇ, ਤਾਂ ਹਰ ਤਰ੍ਹਾਂ ਦੀ ਮਦਦ ਜਿਹੜੇ ਸਮਾਜ ਸੇਵਕ ਨੇ ਇਸ ਪਾਸੇ ਹਰ ਪਾਸੇ ਨਜ਼ਰ ਮਾਰੀ ਜਾਵੇ ਤਾਂ ਇੱਥੇ ਦਿਖਾਈ ਦੇ ਰਹੇ ਨੇ ਔਰ ਲੋਕਾਂ ਤੱਕ ਮਦਦ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸਮਾਨ ਦੇ ਜੇ ਗੱਲ ਕੀਤੀ ਜਾਵੇ ਤਾਂ ਬਾਰਿਸ਼ ਜਿਹੜੀ ਹੈ ਅੰਮ੍ਰਿਤਸਰ ਦੇ ਵਿੱਚ ਇਹ ਰੁਕ ਰੁਕ ਕੇ ਹੋ ਰਹੀ ਹੈ। ਇਸ ਪਾਸੋਂ ਪਾਣੀ ਦਾ ਲੈਵਲ ਕਿੰਨਾ ਹੈ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ ਕੋਠੇ ਦੀ ਛੱਤ ਤੋਂ ਕਿ ਕਿੰਨਾ ਪਾਣੀ ਇਸ ਪਾਸੇ ਹੈ। ਤਾਂ ਬਾਬਾ ਜੀ, ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਬਾਬਾ ਜੀ, ਅੱਜ ਦੀ ਪੋਜੀਸ਼ਨ ਕਿਸ ਤਰ੍ਹਾਂ ਹੈ? ਅੱਗੇ ਬੇੜੀਆਂ ਕਿੰਨੀ ਵਾਰੀ ਗਈਆਂ ਅੱਗੇ ਜੀ?
ਅਨੇ ਤਿੰਨ ਗੇੜੇ ਅੱਗੇ ਲੱਗ ਗਏ ਆ ਜੀ, ਹੁਣ ਫੇਰ ਚੱਲੇ ਆ।
ਓਕੇ, ਲੋਕਾਂ ਨੂੰ ਕੱਢ ਕੇ ਵੀ ਲਿਆ ਰਹੇ ਹੋ ਜਾਂ ਲੋਕਾਂ ਨੂੰ ਉਹਦੇ ਮਦਦ ਲਈ ਪਹੁੰਚਾ ਰਹੇ ਹੋ ਜੀ?
ਜੇ ਕੋਈ ਦਿੱਕਤ ਉਦਾਂ ਲੋਕ ਨਹੀਂ ਆ ਰਹੇ, ਕੋਈ ਐਮਰਜੈਂਸੀ ਨਹੀਂ, ਜੇ ਨਹੀਂ ਉਦਾਂ ਜੇ ਨੂੰ ਐਮਰਜੈਂਸੀ ਪੈਂਦੀ, ਬੁਖਾਰ ਆ, ਤੁਹਾਨੂੰ ਪਤਾ ਕੋਈ ਬੀਬੀਆਂ ਦੀ ਐਮਰਜੈਂਸੀ, ਉਹਦੇ ਵਾਸਤੇ ਸਾਨੂੰ ਫੋਨ ਤੇ ਲੈ ਕੇ ਆਉਂਦੇ ਆ।
ਜਿੰਨੇ ਆਉਣਾ ਚਾਹੁੰਦੇ ਹੋ ਆ ਗਏ ਹੀ ਹੈ ਜੀ ਜੀ, ਉਹਨਾਂ ਲੈ ਕੇ ਫਿਰ ਅੱਗੇ ਮਦਦ ਕਰ ਰਹੇ ਹੋ। ਤਾਂ ਬਾਕੀ ਲੋਕ ਆਪਣੇ ਘਰਾਂ ਦੇ ਵਿੱਚ ਹੀ ਨੇ
ਘਰਾਂ 'ਚ ਬੈਠੇ ਆ, ਬਹੁਤ ਸਿਦਕ ਨਾਲ ਬੈਠੇ ਆ, ਲੋੜ ਅਨੁਸਾਰ ਚੀਜ਼ ਲਾ ਰਹੇ।
ਇੱਕ ਨਾ ਮਾੜਾ ਜਿਹਾ ਸਟਾਪ
ਜੀ ਜੀ।
ਹਾਂਜੀ।
ਕੱਲ ਦਾ ਚਾਰੇ ਦੀ ਸਮੱਸਿਆ ਵੀ ਜਿਹੜੀ ਕਾਫੀ ਸੀਗੀ, ਤਾਂ ਇਸ ਜਗ੍ਹਾ ਦੇ ਉੱਤੇ ਚਾਰੇ ਦੀ ਸਮੱਸਿਆ ਸੀ ਜੀ।
ਡੰਗਰਾਂ ਦੀ ਬਹੁਤ ਇੱਕ ਮਿੰਟ, ਇੱਕ ਮਿੰਟ ਬੇਨਤੀ, ਡੰਗਰਾਂ ਦੀ ਇੰਨੀ ਇੱਕ ਮਿੰਟ ਨਹੀਂ ਨਹੀਂ।
ਜੀ ਸਰਪੰਚ ਸਾਹਿਬ, ਹਾਂ ਦੱਸੋ, ਆਪਣੀ ਸਿੱਧੀ ਗੱਲ ਹੀ ਕਰਦੇ। ਸਰਪੰਚ ਸਾਹਿਬ, ਕੀ ਨਾਮ ਹੈ ਤੁਹਾਡਾ, ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ
ਮੈਂ ਸਰਪੰਚ ਅਮੋਲਕਜੀਤ ਸਿੰਘ ਸਰਹਾਲੀ ਕਲਾਂ।
ਸਰਾਲੀਕਾ
ਮੈਂ ਸ- ਸੰਪਰਦਾਇ ਦੇ ਨਾਲ ਹੀ ਆਇਆ ਸੇਵਾ
ਜਾਂ ਸਮਝ ਗਿਆ ਜੀ। ਸਰਪੰਚ ਸਾਹਿਬ, ਚਾਰੇ ਦੀ ਜਿਹੜੀ ਸਮੱਸਿਆ ਸੀ ਉਹਦਾ ਹੱਲ ਨਿਕਲਿਆ ਕੋਈ? ਕਿਉਂਕਿ ਕੱਲ ਦੀ ਜਿਹੜੀ ਡਿਮਾਂਡ ਜ਼ਿਆਦਾ ਉੱਠਣ ਦੀ ਚਾਰੇ ਦੀ ਉੱਠਦੀ ਪਈ ਸੀਗੀ।
ਤੇ। ਚਾਰੇ ਦੀ ਬਹੁਤ ਮੁਸ਼ਕਲ ਆਉਂਦੀ ਜੀ, ਇੱਧਰ ਸਾਈਡ ਵੱਡਾ ਬੇੜਾ ਕੋਈ ਨਹੀਂ ਹੈਗਾ ਤੇ ਚਾਰਾ ਨਹੀਂ ਪਹੁੰਚਣ ਦਿਆ ਜੀ, ਉੱਥੇ ਘਰਾਂ ਦੇ ਵਿੱਚ ਬਹੁਤ ਮੁਸ਼ਕਲ ਆਉਂਦੀ ਹੈ ਜੀ।
ਓਕੇ, ਤਾਂ ਫਿਰ ਕਿੱਦਾਂ ਟਰਾਲੀਆਂ ਦੇ ਵਿੱਚ ਵੀ ਨਹੀਂ ਜਾ ਪਾ ਰਹੇ, ਜਿਸ ਤਰ੍ਹਾਂ ਦੇਖੋ ਲੋਕਾਂ ਨੇ ਸਿਰ ਦੇ ਉੱਤੇ ਚੱਕੇ ਨੇ।
ਇਹ ਇਹ ਜਾ ਰਹੇ ਆ ਸਿਰਫ ਮੇਨ ਏਰੀਏ ਦੇ ਵਿੱਚ, ਜਿਹੜਾ ਬਈ ਜਿਹੜੇ ਬਾਈਕਾਂ ਦੇ ਵਿੱਚ ਰਹਿੰਦੇ ਉਹਨਾਂ ਲਈ ਕੋਈ ਚਾਰਾ ਨਹੀਂ ਪਹੁੰਚ ਰਿਹਾ ਜੀ, ਕਿਉਂਕਿ ਕਿਉਂਕਿ ਬ- ਬਾਬੇ ਜਿਹੜੇ ਲੱਗੇ ਆ ਬਾਬਾ ਜੀ, ਇਹਨਾਂ ਦੇ ਬੇੜੇ ਆ ਛੋਟੇ, ਉਹਨਾਂ ਦੇ ਵਿੱਚ ਸਿਰਫ ਆਉਣ ਜਾਣ ਵਾਲੇ ਆ ਸਕਦੇ ਆ, ਇਹ ਤੋਂ ਵੱਧ ਕੁਝ ਨਹੀਂ ਹੋ ਸਕਦਾ ਜੀ।
ਓਕੇ, ਤਾਂ ਅੱਗੇ ਜਿਹੜੇ ਲੋਕ ਘਰਾਂ 'ਚ ਨੇ ਫਿਰ ਤਾਂ ਫਿਰ ਇਹਦੀ ਅਪੀਲ ਪ੍ਰਸ਼ਾਸਨ ਨੂੰ ਕੀਤੀ ਹੈ ਜਾਂ? ਛੋਟੇ, ਹਾਂ। ਤਾਂ ਪ੍ਰਸ਼ਾਸਨ ਵੀ ਜੇ ਇੱਥੋਂ ਤੱਕ ਹੀ ਪਹੁੰਚਾ ਸਕਦਾ, ਇਸ ਤੋਂ ਅੱਗੇ ਤੇ ਫਿਰ ਲੋਕਾਂ ਦੀ ਜ਼ਿੰਮੇਵਾਰੀ ਆਪਣੀ ਬਣ ਜਾਂਦੀ ਹੈ।
ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਵੱਡੇ ਬੇੜੇ ਭੇਜੇ ਤਾਂ ਕਿ ਜਾਂ ਡੰਗਰ ਬਾਹਰ ਨਿਕਲ ਸਕਣ ਜਾਂ ਫਿਰ ਚਾਰਾ ਨਗਰ ਤੱਕ ਪਹੁੰਚ ਸਕੇ।
ਕਿਉਂਕਿ ਅਸੀਂ ਦੇਖਿਆ ਇਸ ਪਾਸੇ ਲੋਕ ਹੁਣ ਜਿਹੜੇ ਆਪਣੀਆਂ ਟਰਾਲੀਆਂ ਵੀ ਬਾਹਰ ਕੱਢੀਆਂ ਨੇ ਲੋਕਾਂ ਨੇ, ਔਰ ਆਪਣੇ ਤੌਰ ਦੇ ਉੱਤੇ ਜਿੰਨੀ ਵੀ ਮਦਦ ਹੋ ਸਕਦੀ ਹੈ ਲੋਕ ਜਿਹੜੀ ਨੇ ਉਹ ਜਿਹੜਾ ਡੰਗਰਾਂ ਦੇ ਲਈ ਚਾਰਾ ਜਿਹੜਾ ਲੈ ਕੇ ਆ ਰਹੇ ਨੇ। ਕੱਲ ਵੀ ਸਮਾਜ ਸੇਵੀ ਜਥੇਬੰਦੀਆਂ ਨੇ, ਕਿਉਂਕਿ ਸਰਪੰਚ ਸਾਹਿਬ ਰਾਸ਼ਨ ਤੇ ਕਾਫੀ ਹੈ, ਰਾਸ਼ਨ ਦੀ ਤੇ ਕਿਸੇ ਕਿਸਮ ਤੋਂ
ਰਾਸ਼ਨ ਦੀ ਕੋਈ ਕਮੀ ਨਹੀਂ। ਰਾਸ਼ਨ ਕਰਵਾ ਹੱਥ ਜੋੜ ਕੇ ਬੇਨਤੀ ਕਿ ਰਾਸ਼ਨ ਨਾ ਲਿਆਓ, ਜਿੰਨੇ ਵੀ ਲੈਕਣਾ ਜਾਂ ਤਾਂ ਬੇੜੇ ਲਿਆਓ ਤੇ ਜਾਂ ਡੰਗਰਾਂ ਵਾਲੀ ਚਾਰਾ ਲੈ ਕੇ ਆਓ।
ਡੰਗਰਾਂ ਲੈ ਗਿਆ।
ਹਾਂਜੀ।
ਬਿਲਕੁਲ, ਕੱਲ ਵੀ ਸਾਡੇ ਨਾਲ ਵੀ ਜਿਹੜਾ ਕੁਝ ਬਿਆਸ ਏਰੀਏ ਤੋਂ ਕੁਝ ਲੋਕਾਂ ਨੇ ਸੰਪਰਕ ਕੀਤਾ ਸੀ, ਤਾਂ ਅਸੀਂ ਵੀ ਉਹਨਾਂ ਨੂੰ ਤੂੜੀ ਦੀ ਜਿਹੜੀ ਹੈ ਤੂੜੀ ਦਾ ਉਹਨਾਂ ਨੂੰ ਆਖਿਆ ਸੀ ਕਿ ਤੂੜੀ ਜਿਹੜੀ ਹੈ ਉਹ ਜ਼ਰੂਰ ਲਿਆਉਣੀ, ਤੂੜੀ ਜ਼ਰੂਰ ਲੈ ਕੇ ਆਉਣ। ਤਾਂ ਇਸ ਪਾਸੇ ਕੋਠੇ ਤੋਂ ਤੁਹਾਨੂੰ ਨਜ਼ਾਰਾ ਦਿਖਾਉਂਦੇ ਆ ਕਿ ਜਿਹੜਾ ਪਾਣੀ ਅਗਲੇ ਪਾਸੇ ਜਿਹੜਾ ਭਰਿਆ ਹੋਇਆ ਹੈ, ਤਾਂ ਇਹ ਇੱਕ ਅੱਜ ਕਿਉਂਕਿ ਇੱਥੋਂ ਤੱਕ ਪਾਣੀ ਜਿਹੜਾ ਕਾਫੀ ਸੀ ਤੇ ਅੱਜ ਪਹਿਲੇ ਦਿਨ ਇਸ ਪਾਸੇ ਅਸੀਂ ਪੌੜੀਆਂ ਜਿਹੜੀਆਂ ਦੇ ਉੱਤੋਂ ਕਿ ਕਿੰਨਾ ਪਾਣੀ ਹਰ ਪਾਸੇ, ਕਿਉਂਕਿ ਜਿਸ ਪਾਸੇ ਝਾਤ ਮਾਰੀ ਜਾਵੇ ਤਾਂ ਵੱਡੇ ਪੱਧਰ ਦੇ ਉੱਤੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਤਾਂ ਇਸ ਪਾਸੇ ਗੁਰਦੁਆਰਾ ਸਾਹਿਬ ਹੈ ਪਿਛਲੇ ਪਾਸੇ, ਤਾਂ ਅਗਲੇ ਪਾਸੇ ਵੀ ਜਿਹੜਾ ਚਫੇਰੇ ਸਾਹਮਣੇ ਨਜ਼ਰ ਮਾਰੀ ਜਾਵੇ ਤਾਂ ਸਾਹਮਣੇ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਸਮੁੰਦਰ ਦੇ ਵਿੱਚ ਪਾਣੀ ਜਿਹੜਾ ਹਰ ਪਾਸੇ ਨਜ਼ਰ ਆਉਂਦਾ ਹੈ, ਇਸੇ ਤਰ੍ਹਾਂ ਹੀ ਇਸ ਪਾਸੇ ਅਜਨਾਲਾ ਦੇ ਵਿੱਚ ਪਾਣੀ ਨਜ਼ਰ ਆ ਰਿਹਾ। ਚਫੇਰੇ ਤੇ ਹਲਕੀ ਹਲਕੀ ਬਾਰਿਸ਼ ਜਿਹੜੀ ਆ ਇਸ ਪਾਸੇ ਸ਼ੁਰੂ ਹੋ ਗਈ ਹੈ। ਕੱਲ ਇਸ ਦੇ ਨਾਲ ਲੱਗਦੀਆਂ ਕੁਝ ਦੁਕਾਨਾਂ ਜ਼ਰੂਰ ਬਹਿ ਗਈਆਂ ਸੀ ਜ਼ਿਆਦਾ ਪਾਣੀ ਦੇ ਕਰਕੇ, ਪਰ ਹੁਣ ਸਾਹਮਣੇ ਜਿਹੜੀ ਝਾਤ ਮਾਰੀ ਜਾਵੇ ਤਾਂ ਇਸ ਪਾਸੇ ਜਿਹੜਾ ਗੱਗੋਮਾਲ ਨੂੰ ਰਸਤਾ ਜਾਂਦਾ ਹੈ ਜਾਂ ਅਜਨਾਲੇ ਸ਼ਹਿਰ ਚੋਂ ਹੋ ਕੇ ਚਮਿਆਰੀ ਨੂੰ ਰਸਤਾ ਜਾਂਦਾ ਹੈ, ਤਾਂ ਕਾਫੀ ਇਸ ਪਾਸੇ ਜੋ ਪਾਣੀ ਹੈ ਦੇਖਣ ਨੂੰ ਮਿਲ ਰਿਹਾ ਹੈ। ਤਾਂ ਸਾਹਮਣੇ ਟਰਾਲੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤਾਂ ਸਰ ਅਸੀਂ ਲੋਕ ਜਿਹੜੇ ਸਥਾਨਕ ਨੇ ਉਹਨਾਂ ਨਾਲ ਵੀ ਜਿਹੜੀ ਗੱਲਬਾਤ ਜ਼ਰੂਰ ਕਰਾਂਗੇ ਕਿ ਪਾਣੀ ਦਾ ਲੈਵਲ ਜਿਹੜਾ ਇੱਥੇ ਇਹ ਤੋਂ ਉਹਨਾਂ ਨਾਲ ਪਤਾ ਲੱਗ ਸਕੇ ਕਿੰਨਾ ਪਾਣੀ ਕੱਲ੍ਹ ਨਾਲੋਂ ਘਟਿਆ ਹੈ ਜਾਂ ਪਾਣੀ ਜ਼ਿਆਦਾ। ਸਰ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭੁਪਿੰਦਰਜੀਤ ਸਿੰਘ ਹੈ। ਪਾਣੀ ਜਿਹੜਾ ਪੱਧਰ ਹੈ ਜੀ, ਕੱਲ੍ਹ ਪਰਸੋਂ ਹੀ ਚਾਰ
ਸਾਹਮਣੇ ਆ ਜੀ। ਜੀ ਜੀ ਭੁਪਿੰਦਰ ਜੀ ਸਾਡੇ ਨਾਲ ਗੱਲ ਕਰਨ। ਜੀ ਜੀ ਭੁਪਿੰਦਰ ਜੀ, ਕੱਲ
ਤੇ ਵੀਰ ਜੀ, ਕੱਲ੍ਹ ਦਾ ਜਿਹੜਾ ਪਾਣੀ ਆ ਉਹਦਾ ਨਾਲੋਂ ਮਤਲਬ ਇੱਕ ਫੁੱਟ ਪੱਧਰ ਘਟਿਆ ਜੇ।
ਓਕੇ
ਦੋ ਤਿੰਨ ਦਿਨ ਪਹਿਲਾਂ ਸਾਢੇ ਚਾਰ ਤੋਂ ਪੰਜ ਫੁੱਟ ਪਾਣੀ ਸੀ।
ਓਕੇ,
ਹਾਂਜੀ ਹਾਂਜੀ ਹੁਣ ਪੱਧਰ ਪਾਣੀ ਦਾ ਘਟਿਆ ਜੇ।
ਕਿਉਂਕਿ ਇਸ ਇਸ ਪਾਸੋਂ ਜਿਹੜਾ, ਕਿਉਂਕਿ ਜੇ ਨਜ਼ਰ ਮਾਰੀ ਜਾਵੇ ਤਾਂ ਇਸ ਪਾਸੋਂ ਜਿਹੜਾ ਪਾਣੀ ਸੀ ਉਹ ਨਹੀਂ ਸੀ, ਇਸ ਪਾਸੋਂ ਟਰਾਲੀਆਂ ਵੀ ਨਹੀਂ ਸੀ ਜਾ ਪਾ ਰਹੀਆਂ।
ਹੁਣ ਗੱਗੋਮਾਲ ਨੂੰ ਪਾਣੀ ਜਾਣ ਦਿਆ ਜੇ। ਹਾਂਜੀ, ਬਹੁਤ ਜ਼ਿਆਦਾ ਪਾਣੀ ਸੀ। ਹੁਣ ਉਧਰ ਨਾ ਟਰੈਕਟਰ ਉਧਰ ਡਿੱਗਾ ਜੇ, ਉਧਰ ਜਿਸ ਤਰ੍ਹਾਂ ਬਹੁਤ ਤਕੜਾ ਗਹਿਰਾ ਖੱਡਾ ਆ।
ਹਾਂਜੀ ਹਾਂਜੀ, ਕੌਣ ਬੋਲ ਰਹੇ ਹੋ ਜੀ? ਓਕੇ ਓਕੇ, ਅੱਛਾ।
ਹਾਂਜੀ।
ਤਾਂ ਇਸ ਪਾਸੋਂ ਹੁਣ ਹਰ ਪਾਸੇ ਜੇ ਨਜ਼ਰ ਮਾਰੀ ਜਾਵੇ ਤਾਂ ਪਾਣੀ ਹੀ ਪਾਣੀ ਜਿਹੜਾ ਨਜ਼ਰ ਆ ਰਿਹਾ ਹੈ, ਤੇ ਲੋਕ ਵੀ ਇੱਥੋਂ ਤੱਕ ਰਾਹਤ ਸਮੱਗਰੀ ਇਸ ਉੱਚੀ ਜਗ੍ਹਾ ਤੋਂ ਜੇ ਤੁਸੀਂ ਦੇਖ ਸਕਦੇ ਹੋ, ਕਿਉਂਕਿ ਅਗਲੇ ਪਾਸੇ ਪਿਛਲੇ ਪੰਜ ਸੱਤ ਦਿਨਾਂ ਤੋਂ ਹੀ ਇਹਨਾਂ ਦਾ ਸੰਪਰਕ ਜਿਹੜਾ ਸੀ ਇੱਥੋਂ ਕੱਟਿਆ ਗਿਆ ਸੀ, ਪਰ ਹੁਣ ਜਿਹੜਾ ਅੱਜ ਜਿਹੜੀਆਂ ਕੱਲ ਕਿਸ਼ਤੀਆਂ ਦੇ ਜਿਹੜੇ ਜਿਹੜੀਆਂ ਕੁਝ ਗਿਣੇ ਚੁਣੇ ਵਹੀਕਲ ਅੱਗੇ ਜਾ ਰਹੇ ਸੀ, ਪਰ ਹੁਣ ਬੇੜੀਆਂ ਤੋਂ ਇਲਾਵਾ ਟਰਾਲੀਆਂ ਵੀ ਸਾਹਮਣੇ ਦੇਖ ਸਕਦੇ ਹੋ। ਤਾਂ ਹਰ ਪਾਸੇ ਜੇ ਨਜ਼ਰ ਮਾਰੀ ਜਾਵੇ, ਇਸ ਪਾਸੇ ਵੀ ਜਿਹੜੇ ਘਰ ਨੇ ਇਹ ਵੀ ਪਾਣੀ ਦੇ ਵਿੱਚ ਡੁੱਬੇ ਨਜ਼ਰ ਆ ਰਹੇ ਨੇ। ਜ਼ਮੀਨ ਜਿਹੜੀ ਹੈ ਉਹ ਸਾਰੀ ਪਾਣੀ ਦੇ ਵਿੱਚ ਡੁੱਬੀ ਨਜ਼ਰ ਆ ਰਹੀ ਹੈ। ਜਿੰਨੀ ਝੋਨੇ ਦੀ ਫਸਲ ਸੀ ਉਹ ਪੂਰੀ ਤਰ੍ਹਾਂ ਡੁੱਬ ਚੁੱਕੀ ਹੈ। ਤਾਂ ਹੁਣ ਇਸ ਜਗ੍ਹਾ ਦੇ ਉੱਤੇ ਸਭ ਤੋਂ ਵੱਧ ਜਿਹੜੀ ਚਿੰਤਾ ਦਾ ਵਿਸ਼ਾ ਨਿਕਲ ਕੇ ਸਾਹਮਣੇ ਆ ਰਿਹਾ ਸੀ ਉਹ ਚਾਰੇ ਦਾ ਆ ਰਿਹਾ ਸੀ। ਤਾਂ ਚਾਰੇ ਤੋਂ ਇਲਾਵਾ ਹੁਣ ਇਸ ਜਗ੍ਹਾ ਦੇ ਉੱਤੇ ਲੋਕ ਜਿਹੜੇ ਨੇ ਰਾਹਤ ਸਮੱਗਰੀ ਜਿਹੜੀ ਲੈ ਕੇ ਆ ਰਹੇ ਨੇ, ਉਹ ਚਾਰੇ ਤੋਂ ਇਲਾਵਾ ਜਿੰਨੀ ਵੀ ਰਾਹਤ ਸਮੱਗਰੀ ਹੈ ਉਸ ਨੂੰ ਲੋਕਾਂ ਵੱਲੋਂ ਇਹੋ ਕਿਹਾ ਜਾ ਰਿਹਾ ਕਿ ਵੱਧ ਤੋਂ ਵੱਧ ਪਸ਼ੂ ਡੰਗਰਾਂ ਦੇ ਲਈ ਚਾਰਾ ਲੈ ਕੇ ਆਵੇ। ਤੇ ਜਿਹੜੇ ਸਮਾਜ ਸੇਵੀ ਜਥੇਬੰਦੀਆਂ ਨਾਲ ਵੀ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹੋ ਆਖਿਆ ਕਿ ਲੋਕ ਅਜੇ ਵੀ ਆਪਣੇ ਘਰਾਂ ਦੇ ਵਿੱਚ ਨੇ। ਗੱਲ ਇਹ ਸਾਹਮਣੇ ਆਈ ਸੀ ਕਿ ਲੋਕ ਆਪਣੇ ਘਰਾਂ ਨੂੰ ਘਰਾਂ ਤੋਂ ਬਾਹਰ ਨਹੀਂ ਨਿਕਲ ਰਹੇ ਕਿਉਂਕਿ ਬਹੁਤ ਸਾਰਾ ਸਮਾਨ ਭਰੇ ਘਰ ਨੇ, ਤੇ ਜਿਹੜੇ ਕੁਝ ਲੋਕ ਨੇ ਉਹ ਆਪਣੇ ਘਰਾਂ ਦੇ ਵਿੱਚੋਂ ਜ਼ਰੂਰ ਨਿਕਲ ਆਏ ਨੇ, ਪਰ ਦੋ ਦੋ ਇੱਕ ਇੱਕ ਦੋ ਦੋ ਤਿੰਨ ਤਿੰਨ ਘਰਾਂ ਦੇ ਜੀ ਜ਼ਰੂਰ ਘਰਾਂ ਦੇ ਵਿੱਚ ਠਹਿਰੇ ਹੋਏ ਨੇ ਕਿਉਂਕਿ ਸਮਾਨ ਬਹੁਤ ਜ਼ਿਆਦਾ। ਤਾਂ ਉਹਨਾਂ ਤੱਕ ਜਿਹੜੀ ਹੈ ਰਾਹਤ ਸਮੱਗਰੀ ਲੋੜੀਂਦੀਆਂ ਚੀਜ਼ਾਂ ਪਹੁੰਚਾਈਆਂ ਜਾ ਰਹੀਆਂ ਨੇ। ਉੱਥੇ ਹੀ ਹੜ੍ਹਾਂ ਦੇ ਵਿੱਚ ਅਜਨਾਲਾ 'ਚ ਜਿਹੜੇ ਫਲੱਡ ਆਏ ਨੇ ਉੱਨੀ ਸੌ ਅਠਾਸੀ ਤੋਂ ਜ਼ਿਆਦਾ ਗੰਭੀਰ ਹਾਲਾਤ ਹੋਏ ਨੇ, ਕਿਉਂਕਿ ਬਾਰਿਸ਼ ਜਿਹੜੀ ਹੈ ਰੁਕਣ ਦਾ ਨਾਮ ਨਹੀਂ ਲੈ ਰਹੀ ਕਿ ਪਾਣੀ ਜਿਹੜਾ ਹੈ ਉਹ ਵਹਿ ਕੇ ਅਗਲੇ ਪਾਸੇ, ਕਿਉਂਕਿ ਬੀਤੇ ਕੱਲ ਅਜਨਾਲਾ ਤੇ ਰਮਦਾਸ ਦੇ ਵਿੱਚ ਜਿਹੜਾ ਪਾਣੀ ਸੀ ਉਹ ਕੱਲ ਅਗਲੇ ਪਿੰਡਾਂ 'ਚ ਪਰਸੋਂ ਲੱਖੂਵਾਲ ਤੋਂ ਅਗਲੇ ਪਾਸੇ ਸਾਰੰਗਵਾਲ ਤੁਸੀਂ ਬੰਨ ਦੇ ਤੱਕ ਪਹੁੰਚ ਗਿਆ ਸੀ। ਤੇ ਹੁਣ ਉਹਨਾਂ ਪਿੰਡਾਂ 'ਚ ਵੀ ਰਾਹਤ ਸਮੱਗਰੀ ਜ਼ਰੂਰ ਭੇਜੀ ਗਈ ਹੈ, ਪਰ ਬਰਸਾਤ ਨੇ ਜਿਹੜਾ ਲਗਾਤਾਰ ਡਰਾ ਕੇ ਰੱਖਿਆ ਹੋਇਆ ਹੈ। ਕੁਝ ਰਾਹਤ ਵਾਲੀ ਗੱਲ ਜ਼ਰੂਰ ਸੀ ਕਿਉਂਕਿ ਇੱਕ ਫੁੱਟ ਅੱਜ ਪਾਣੀ ਦਾ ਲੈਵਲ ਜ਼ਰੂਰ ਘਟਿਆ ਹੈ, ਪਰ ਬਰਸਾਤ ਨੇ ਜਿਹੜੀਆਂ ਚਿੰਤਾਵਾਂ ਨੇ ਵਧਾਈਆਂ ਹੋਈਆਂ ਨੇ। ਲੋਕ ਜਿਹੜੇ ਨੇ ਇੱਥੇ ਪੰਜਾਬ ਦੇ ਕੋਨੇ-ਕੋਨੇ ਤੋਂ, ਕੋਈ ਰਾਏਕੋਟ ਤੋਂ ਇੱਥੇ ਪਹੁੰਚਿਆ, ਕੋਈ ਬਠਿੰਡੇ ਤੋਂ ਇੱਥੇ ਪਹੁੰਚਿਆ, ਕੋਈ ਫਤਿਹਗੜ੍ਹ ਸਾਹਿਬ ਤੋਂ, ਕੋਈ ਪਟਿਆਲਾ ਤੋਂ, ਕੋਈ ਸਨੌਰ ਤੋਂ, ਬਹੁਤ ਸਾਰੇ ਲੋਕ ਜਿਹੜੇ ਨੇ ਇੱਥੇ ਪਹੁੰਚੇ ਨੇ। ਮਾਝੇ ਦੇ ਆਪਣੇ ਲੋਕ ਤੇ ਜਿਨ੍ਹਾਂ ਦੇ ਆਪਣੇ ਲੋਕ ਨੇ ਅਜਨਾਲਾ ਦੇ ਅਜਿਹੇ ਬਹੁਤ ਸਭ ਤੋਂ ਪਹਿਲਾਂ ਜਿਹੜੀ ਪਹਿਲ ਕੀਤੀ ਸੀ ਅਜਨਾਲਾ ਹਲਕੇ ਦੇ ਉਹਨਾਂ ਨੇ ਪਿੰਡਾਂ ਨੇ ਕੀਤੀ ਸੀ ਜਿਨ੍ਹਾਂ ਦੇ ਵਿੱਚ ਪਾਣੀ ਨਹੀਂ ਸੀ ਪਹੁੰਚਿਆ। ਤਾਂ ਇਹ ਮਾਝੇ ਦੇ ਲੋਕ ਖੁਦ ਹਰ ਜਗ੍ਹਾ ਸੇਵਾ ਲੈ ਕੇ ਪਹੁੰਚਦੇ ਨੇ ਜਦੋਂ ਕਿਤੇ ਵਿਪਤਾ ਆਉਂਦੀ, ਸੰਕਟ ਦੀ ਘੜੀ ਆਉਂਦੀ ਹੈ। ਤਾਂ ਅੱਜ ਇਹਨਾਂ ਦੀ ਸੰਕਟ ਦੇ ਉੱਤੇ ਜਿਹੜੀ ਇਹਨਾਂ ਲੋਕਾਂ ਦੇ ਉੱਤੇ ਸੰਕਟ ਦੀ ਘੜੀ ਆਈ ਹੈ ਤਾਂ ਆਪਣੇ ਸਭ ਤੋਂ ਪਹਿਲਾਂ ਅੱਗੇ ਆਏ ਤੇ ਫਿਰ ਸਾਰਾ ਪੰਜਾਬ ਇਹਨਾਂ ਦੇ ਨਾਲ ਡਟ ਕੇ ਖੜਾ ਹੈ। ਪਾਣੀ ਦਾ ਲੈਵਲ ਘਟਣ ਦਾ ਜ਼ਰੂਰ, ਕਿਉਂਕਿ ਦਵਾਈਆਂ ਤੱਕ ਇੱਥੇ ਲੋਕਾਂ ਨੂੰ ਪਹੁੰਚਾਈਆਂ ਜਾ ਰਹੀਆਂ ਨੇ। ਵੈਟਰਨਰੀ ਡਾਕਟਰ ਵੀ ਸਾਨੂੰ ਮਿਲੇ ਸੀ ਜਿਹੜੇ ਅਗਲੇ ਪਾਸੇ ਹਰ ਤਰ੍ਹਾਂ ਦੀ ਮਦਦ ਕਰਨ ਦੇ ਲਈ ਜਿਹੜੇ ਨੇ ਉਹ ਪਹੁੰਚ ਰਹੇ ਨੇ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਪਾਣੀ ਦਾ ਲੈਵਲ ਹੌਲੀ ਹੌਲੀ ਘਟਣਾ ਸ਼ੁਰੂ ਹੋ ਜਾਏਗਾ ਅਗਲੇ ਦਿਨਾਂ ਦੇ ਵਿੱਚ। ਅੱਜ ਗਵਰਨਰ ਸਾਹਿਬ ਵੀ ਜਿਹੜੇ ਨੇ ਗੁਲਾਬ ਚੰਦ ਕਟਾਰੀਆ ਉਹ ਵੀ ਚਮਿਆਰੀ ਵਿਖੇ ਪਹੁੰਚ ਰਹੇ ਨੇ। ਤਾਂ ਤਮਾਮ ਜਿਹੜੀ ਇਲਾਕੇ ਦੇ ਵਿੱਚ ਜਿਹੜੀ ਹੜ੍ਹਾਂ ਦੀ ਸਥਿਤੀ ਹੈ ਉਹ ਬਿਲਕੁਲ ਸਾਰੇ ਸਾਹਮਣੇ ਹੈ ਔਰ ਉਮੀਦ ਹੈ ਕਿ ਅਗਲੇ ਦਿਨਾਂ ਦੇ ਵਿੱਚ ਜੇਕਰ ਬਰਸਾਤ ਰੁਕਦੀ ਹੈ, ਹਾਲਾਂਕਿ ਪੰਜ ਤਰੀਕ ਤੱਕ ਰੋਕ ਰੋਕ ਕੇ ਬਾਰਿਸ਼ ਜਿਹੜੀ, ਕਿਉਂਕਿ ਬੀਤੀ ਰਾਤ ਵੀ ਸਾਰੀ ਰਾਤ ਬਾਰਿਸ਼ ਹੁੰਦੀ ਰਹੀ ਤਾਂ ਪਾਣੀ ਦਾ ਲੈਵਲ ਨਹੀਂ ਘਟਿਆ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅਜਨਾਲਾ, ਅੰਮ੍ਰਿਤਸਰ।